ਜ਼ਿਲ੍ਹਾ gurdaspur ਦੇ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦੀ ਬਜਾਏ ਦਿਨ ਬ ਦਿਨ ਬਾਦਸਤੂਰ ਜਿਹੜਾ ਵਾਧਾ ਨਜ਼ਰ ਆ ਰਿਹਾ। ਜੇਕਰ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਤੇ ਲੋਕ ਜਿਹੜੇ ਨੇ ਇਸ ਵੇਲੇ ਪੂਰੀ ਤਰ੍ਹਾਂ ਰੱਬ ਆਸਰੇ ਨੇ, ਜਿੱਥੇ ਉੱਥੇ ਹੀ ਲੋਕਾਂ ਦੇ ਵਿੱਚ ਡਰ ਦਾ ਤੇ ਸਹਿਮ ਦਾ ਮਾਹੌਲ ਇਹਨਾਂ ਚੋਰੀਆਂ ਡਕੈਤੀਆਂ ਨੂੰ ਲੈ ਕੇ ਜਿਹੜਾ ਲਗਾਤਾਰ ਬਣਦਾ ਜਾ ਰਿਹਾ। ਕੋਈ ਵੀ ਵਿਅਕਤੀ ਆਪਣੇ ਆਪ ਨੂੰ, ਚਾਹੇ ਉਹ ਕਾਰੋਬਾਰੀ ਹੈ, ਚਾਹੇ ਆਮ ਵਿਅਕਤੀ ਆ ਜਾਂ ਆਮ ਸ਼ਹਿਰੀ ਨਾਗਰਿਕ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਕਿਤੇ ਨਾ ਕਿਤੇ ਵਿਰੋਧੀ ਧਿਰਾਂ ਵੱਲੋਂ ਵੀ ਜਿਹੜੀਆਂ ਨੇ ਸੱਤਾਧਾਰੀ ਸਰਕਾਰਾਂ ਦੇ ਖਿਲਾਫ ਜਿਹੜੀਆਂ ਨੇ ਉਂਗਲਾਂ ਉਠਾਈਆਂ ਜਾਂਦੀਆਂ ਨੇ, ਸਵਾਲ ਉਠਾਏ ਜਾਂਦੇ ਨੇ। ਉੱਥੇ ਹੀ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦਾ ਹੈ। ਸੋ ਇਹ ਚੋਰੀ ਦੀ ਇੱਕ ਤਾਜ਼ਾ ਵਾਰਦਾਤ ਹੈ ਜਿਹੜੀ gurdaspur ਦੇ ਬੱਸ ਸਟੈਂਡ ਫਲਾਈਓਵਰ ਤੋਂ ਤੁਹਾਨੂੰ ਦੱਸ ਦਈਏ ਕਿ ਮਹਿਜ 500 ਮੀਟਰ ਦੀ ਦੂਰੀ ਦੇ ਉੱਪਰ ਜੋ ਵਰਕਸ਼ਾਪ ਇੱਥੇ ਇੱਕ ਬੱਲੇ ਵੀਰ ਦੇ ਨਾਂ ਤੇ ਤੇ ਵਿਜੇ ਤੇ ਬੱਲੇ ਵੀਰ ਦੇ ਨਾਂ ਤੇ ਜੋ ਜਾਣੇ ਪਛਾਣੇ ਚਿਹਰੇ ਨੇ, ਤੁਸੀਂ ਸਭ ਜਾਣਦੇ ਹੋ, ਜੋ ਕਾਰਾਂ ਗੱਡੀਆਂ ਦੀ ਜੋ ਕਾਰੋਬਾਰ ਦੇ ਨਾਲ ਜਾਂ ਜੁੜੇ ਨੇ ਜਾਂ ਆਮ ਲੋਕ ਇੱਥੇ ਰਿਪੇਅਰ ਕਰਾਉਣ ਆਉਂਦੇ ਨੇ, ਉਹਨਾਂ ਦਾ ਅੱਜ ਰਾਤ ਤੁਹਾਨੂੰ ਦੱਸ ਦਈਏ ਬੀਤੀ ਰਾਤ ਵੱਡਾ ਨੁਕਸਾਨ ਹੋ ਗਿਆ। ਚੋਰਾਂ ਵੱਲੋਂ ਜਿਹੜਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਸਮਾਨ ਵੀ ਖੁਰਦ-ਬੁਰਦ ਕੀਤਾ ਗਿਆ ਤੇ ਵੱਡਾ ਨੁਕਸਾਨ ਜਿਹੜਾ ਇਹਨਾਂ ਵੱਲੋਂ ਦੱਸਿਆ ਜਾ ਰਿਹਾ। ਸੋ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਵੀਰ ਜੀ, ਕੀ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ, ਤੁਹਾਨੂੰ ਕਦੋਂ ਪਤਾ ਲੱਗਾ?
ਅਸੀਂ ਸਵੇਰੇ ਆਏ ਆ ਨਾ, ਜਦੋਂ ਵਰਕਸ਼ਾਪ ਖੋਲ੍ਹਣ ਲੱਗੇ ਆ ਉਦੋਂ ਸਾਨੂੰ ਪਤਾ ਲੱਗਾ।
ਠੀਕ ਹੈ, ਸਵੇਰੇ ਕੀ ਦੇਖਿਆ ਆ ਕੇ?
ਦੇਖਿਆ ਸਮਾਨ ਸਾਰਾ ਖਿਲਾਰਿਆ ਪਿਆ ਸੀ ਤੇ ਜੋ ਕੁਝ ਹੈ ਹੀ ਸਮਾਨ ਗੱਡੀਆਂ ਦੇ ਟੂਲਸ ਐਰਾ ਵਗੈਰਾ ਸਪੇਅਰ ਪਾਰਟ ਸਭ ਚੋਰੀ ਹੋ ਚੁੱਕਿਆ ਹੈ।
ਪਰ ਤੁਹਾਡੀਆਂ ਤੇ ਆ ਮੈਂ ਦੇਖ ਰਿਹਾ ਇੱਧਰ ਨਿਰਲੇਪ ਟੀਵੀ ਦੇ ਕੈਮਰੇ ਦੀ ਅੱਖ 'ਚ ਦਿਖ ਰਹੀਆਂ ਨੇ ਦੀਵਾਰਾਂ ਜਿਹੜੀਆਂ ਨੇ ਬੜੀਆਂ ਬੜੀਆਂ ਉੱਚੀਆਂ ਹਾਈਟ ਤੇ ਦੀਵਾਰਾਂ ਨੇ, ਤੇ ਚੋਰ ਫਿਰ ਇੱਧਰ ਗੇਟ ਦੀ ਵੀ ਬਹੁਤ ਹਾਈਟ ਹੈ, ਚੋਰ ਅੰਦਰ ਕਿਵੇਂ ਆ ਗਏ?
ਇਹ ਵੀ ਕੰਧਾਂ ਟੱਪ ਕੇ ਚੋਰ ਕਿੱਦਾਂ ਆ ਗਏ ਹੁਣ ਤੇ ਪੁਲਿਸ ਨੂੰ ਪਤਾ ਹੋਣਾ ਚਾਹੀਦਾ, ਸਾਨੂੰ ਥੋੜ੍ਹਾ ਪਤਾ ਜੀ।
ਜਾਂ ਚੋਰਾਂ ਨੂੰ ਪਤਾ ਹੋਊਗਾ।
ਜਾਂ ਚੋਰਾਂ ਨੂੰ ਪਤਾ ਹੋਊਗਾ।
ਠੀਕ ਹੈ, ਨੁਕਸਾਨ ਵੀਰ ਜੀ ਕੀ ਕੀ ਹੋਇਆ ਤਾਂ?
ਨੁਕਸਾਨ ਸਾਡੇ ਇੰਜਨ ਖੁੱਲ੍ਹੇ ਸੀ, ਉਹ ਲੈ ਗਏ ਨੇ ਕੋਈ ਪਾਰਟ ਉਹਦੇ, ਕੁਝ ਹੋਰ ਮਕੈਨੀਕਲ ਪਾਰਟਸ, ਬੈਟਰੀਆਂ, ਟੂਲਸ, ਸਪੇਅਰ ਪਾਰਟ ਨਵਾਂ ਸਭ ਕਾਫੀ।
ਠੀਕ ਹੈ। ਅੱਛਾ ਜੀ, ਨਿਊ ਸਪੇਅਰ ਪਾਰਟ ਵੀ ਗਿਆ?
ਹਾਂਜੀ, ਨਿਊ ਸਪੇਅਰ ਪਾਰਟ ਵੀ।
ਠੀਕ ਹੈ, ਠੀਕ ਹੈ। ਤੇ ਇੱਥੇ ਇਹਦੀ ਕੰਪਲੇਂਟ ਜਿਹੜੀ ਇਸ ਵਾਰਦਾਤ ਦੀ ਤੁਸੀਂ ਦਿੱਤੀ?
ਦਿੱਤੀ ਹੈ, ਦਿੱਤੀ ਹੈ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ।
ਕੋਈ ਕਾਰਵਾਈ
ਸਾਨੂੰ ਪੁਲਿਸ ਦਾ ਫੋਨ ਤੱਕ ਨਹੀਂ ਆਇਆ, ਪੁੱਛਿਆ ਤੱਕ ਨਹੀਂ ਸਾਨੂੰ ਉਹਨਾਂ ਨੇ।
ਠੀਕ, ਪੁੱਛਿਆ ਤੱਕ ਨਹੀਂ ਅਜੇ ਤੱਕ?
ਨਹੀਂ, ਨਹੀਂ ਪੁੱਛਿਆ ਜੀ, ਜੋ ਸੱਚ ਹੈ ਸੱਚ ਹੈ।
ਠੀਕ ਹੈ। ਸੋ ਹੋਰ ਸਾਡੇ ਨਾਲ ਵਿਜਾ ਵੀਰ ਜੀ ਨੇ ਜੋ ਇੱਥੇ ਮਕੈਨੀਕਲ ਦੀਆਂ ਸੇਵਾਵਾਂ ਨਿਭਾਉਂਦੇ ਨੇ। ਵੀਰ ਜੀ, ਇਹ ਜਿਹੜਾ ਨੁਕਸਾਨ ਹੋਇਆ ਤੁਹਾਡਾ, ਇਹਦਾ ਕੋਈ ਅਨੁਮਾਨ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਅਨੁਮਾਨ ਕੋਈ 2.5 ਤੋਂ 3 ਲੱਖ ਦਾ।
2.5-3 ਲੱਖ ਦਾ ਹੋ ਗਿਆ।
ਹਾਂਜੀ।
ਤੇ ਕੰਪਲੇਂਟ ਜਿਹੜੀ ਸਿਟੀ ਥਾਣੇ ਨੂੰ ਕਰ ਦਿੱਤੀ ਗਈ?
ਹਾਂਜੀ, ਕਰ ਦਿੱਤੀ ਹੈ।
ਕਿੰਨੀ ਦੇਰ ਹੋ ਗਈ ਵਰਕਸ਼ਾਪ ਕਰਦੇ ਨੂੰ?
ਵਰਕਸ਼ਾਪ ਇੱਥੇ 3, 3.5 ਸਾਲ ਹੋ ਗਏ ਜੀ।
ਪਹਿਲਾਂ ਵੀ ਕਦੀ ਇਦਾਂ ਦਾ ਕੋਈ ਨੁਕਸਾਨ ਸਾਹਮਣੇ ਆਇਆ?
ਨਹੀਂ ਸਰ, ਇਦਾਂ ਦਾ ਪਹਿਲੀ ਵਾਰੀ ਹੋਇਆ ਸਾਡੇ।
ਕੋਈ ਇੱਥੇ ਰਾਤ ਦੇ ਦੌਰਾਨ ਜਿੰਨੇ ਇੰਨਾ ਵੱਡਾ ਸਿਲਸਿਲਾ ਤੁਹਾਡਾ ਕਾਰੋਬਾਰ ਆ, ਕੋਈ ਇੱਥੇ ਆਪਣਾ ਬੰਦਾ ਨਹੀਂ ਤੁਹਾਡਾ ਰਹਿੰਦਾ?
ਨਹੀਂ, ਚੌਂਕੀਦਾਰ ਸਾਡਾ ਹੈਗਾ ਜੀ, ਉਹਨੂੰ ਕੱਲ ਬੁਖਾਰ ਹੋਇਆ ਦਾ ਸੀ, ਉਹ ਆ ਨਹੀਂ ਸਕਿਆ।
ਜਿੱਦਾਂ ਉਹਦੀ ਮਜਬੂਰੀ ਸੀ ਕੋਈ।
ਹਾਂਜੀ, ਉਹਦੀ ਕੋਈ ਮਜਬੂਰੀ, ਉਹਨੇ ਨਾ ਸਾਨੂੰ ਉਹਨੇ ਦੱਸਿਆ ਸੀ।
ਠੀਕ ਹੈ।
ਤੇ ਅਸੀਂ ਜਦੋਂ ਸਵੇਰੇ ਆ ਕੇ ਦੇਖਿਆ ਤੇ ਸਾਰਾ ਉਥਲ ਪੁਥਲ ਹੋਇਆ ਤੇ।
ਇਹਦਾ ਮਤਲਬ ਵੀ ਚੋਰ ਜਿਹੜੇ ਨੇ ਉਹਨਾਂ ਪੈੜ ਉਹਨਾਂ ਨੇ ਦੱਬੀ ਹੋਈ ਹੈ, ਜਿਨ੍ਹਾਂ ਨੂੰ ਪਤਾ ਸੀ ਕਿ ਇੱਥੇ ਚੌਕੀਦਾਰ ਜਿਹੜਾ ਨਹੀਂ ਆ, ਕੋਈ ਨਾ ਕੋਈ ਜਿਹੜਾ ਇਹ ਵਰਕਸ਼ਾਪ ਨੂੰ ਚੰਗੀ ਤਰ੍ਹਾਂ ਜਿਹੜਾ ਭੇਤੀ ਬੰਦਾ ਸੀ ਉਹੀ।
ਹਾਂ, ਬਿਲਕੁਲ ਸਰ, ਨਹੀਂ ਹੈਗਾ ਸਰ। ਬਿਲਕੁਲ ਜੀ ਬਿਲਕੁਲ, ਕੋਈ ਹੋ ਸਕਦਾ ਭੇਤੀ ਬੰਦਾ ਹੀ ਹੋਏਗਾ।
ਹਾਂਜੀ, ਅਣਜਾਣ ਨੂੰ ਤੇ ਕੀ ਪਤਾ ਕਿ ਇੱਥੇ ਚੌਕੀਦਾਰ ਹੈਗਾ ਜਾਂ ਨਹੀਂ ਹੈਗਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਇਹਦਾ ਮਤਲਬ ਕਿ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਤੁਸੀਂ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ, ਕਰਤੀ ਹੈ ਸਰ, ਕਰ।
ਅਜੇ ਤੱਕ ਕੋਈ ਨਹੀਂ ਬੋਲਿਆ ਪੁਲਿਸ?
ਨਹੀਂ, ਅਜੇ ਤੱਕ ਨਹੀਂ ਕੋਈ ਸਾਡੇ ਕੋਲ ਆਇਆ।
ਸੋ ਇਹ ਵਰਕਸ਼ਾਪ ਵਾਲੇ ਜੋ ਮਕੈਨਿਕ ਵੀਰ ਜੀ ਨੇ ਜਾਂ ਡੈਂਟਲ ਨੇ ਜਾਂ ਮਕੈਨਿਕ ਨੇ, ਉਹਨਾਂ ਨੇ ਦੱਸਿਆ ਕਿ ਵੱਡਾ ਨੁਕਸਾਨ ਆ ਜਿਹੜਾ ਸਪੇਅਰ ਪਾਰਟ ਤੱਕ ਵੀ ਜਿਹੜਾ ਵਾ ਉਹ ਵੀ ਚੋਰ ਜਿਹੜੇ ਨੇ ਇੱਥੋਂ ਉਡਾ ਕੇ ਲੈ ਗਏ ਨੇ। ਹੈਰਾਨਗੀ ਦੀ ਗੱਲ ਤਾਂ ਇਹ ਆ ਕਿ ਜਿਹੜੇ ਗੱਡੀਆਂ ਦੇ ਜਿਹੜੇ ਸੀਗੇ ਰਿਪੇਅਰ ਵਾਸਤੇ ਆਏ ਪਾਰਟਸ ਕਈ ਆਏ ਸੀ ਕੀਮਤੀ।
ਟਾਇਰ ਤੱਕ ਗੱਡੀਆਂ ਦੇ ਖੋਲ ਲਿਆ।
ਅੱਛਾ ਜੀ, ਟਾਇਰ ਵੀ ਖੋਲ੍ਹੇ?
ਹਾਂ ਹਾਂ, ਦੋ ਗੱਡੀਆਂ ਦੇ ਟਾਇਰ ਵੀ ਖੋਲ ਕੇ ਲੈ ਕੇ ਗਏ।
ਸੋ ਦੱਸਿਆ ਜਾ ਰਿਹਾ ਉਹਨਾਂ ਵੱਲੋਂ ਕਿ ਦੋ ਗੱਡੀਆਂ ਦੇ ਟਾਇਰ ਵੀ ਖੋਲ੍ਹ ਕੇ ਲੈ ਗਏ ਨੇ। ਇਸ ਤੋਂ ਇਲਾਵਾ ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀ ਕਿ ਪੁਰਾਣਾ ਜਿਵੇਂ ਪਾਰਟਸ ਨੇ, ਜਿਵੇਂ ਇੰਜਨ ਖੋਲ੍ਹੇ ਹੁੰਦੇ ਨੇ, ਉਹਨਾਂ ਦੇ ਪਾਰਟਸ ਵੀ ਜਿਹੜੇ ਨੇ ਅਲੱਗ-ਅਲੱਗ ਕਰਕੇ ਉਹ ਚਾਬੀਆਂ ਪਾਨਿਆਂ ਦੇ ਨਾਲ ਖੋਲ੍ਹੇ। ਇਹਦਾ ਮਤਲਬ ਕੋਈ ਨਾ ਕੋਈ ਇਸ ਲਾਈਨ ਦੇ ਨਾਲ ਜਾਂ ਰਿਲੇਟਡ ਆ ਤੇ ਜਾਂ ਜਿਹੜੇ ਚੋਰ ਸੀ ਉਹ ਪੂਰੇ ਸ਼ਾਤਰ ਦਿਮਾਗ ਸੀਗੇ, ਗੱਡੀਆਂ ਦੇ ਟਾਇਰ ਤੱਕ ਖੋਲ੍ਹ ਕੇ ਲੈ ਗਏ ਨੇ, ਨਵਾਂ ਸਪੇਅਰ ਪਾਰਟ ਲੈ ਗਏ ਨੇ, ਕੁਝ ਟੂਲ ਵੀ ਲੈ ਗਏ ਨੇ।
ਪੁਰਾਣਾ ਪੁਰਾਣਾ ਕੁਆੜ, ਪੁਰਾਣਾ ਕੁਆੜ, ਸਾਡੀਆਂ ਪੱਖੇ ਤੱਕ ਅੰਦਰ ਪਏ ਦੇ ਪੱਖੇ ਲੈ ਗਏ ਆ, ਸੰਗਲ ਪਏ ਦੇ ਗੱਡੀਆਂ ਨੂੰ ਟੋਚਨ ਕਰਨ ਵਾਲੇ, ਕੋਈ 40 50 50 ਕਿਲੋ ਦੇ ਸੰਗਲ ਵਾਲੀ, ਉਹ ਵੀ ਲੈ ਗਏ ਜੀ।
ਅੱਛਾ ਜੀ।
ਪੱਖੇ ਅੰਦਰ ਰੱਖੇ ਦੇ ਅੰਦਰ ਲਾਉਣ ਵਾਸਤੇ ਵਰਕਸ਼ਾਪ 'ਚ, ਉਹ ਵੀ ਪੱਖੇ ਲੈ ਗਏ ਆ, ਪੁਰਾਣੇ ਪੱਖੇ ਹੀ ਚਲੋ ਘਰੋਂ ਲਿਆਂਦੇ ਤੇ।
ਸੋ ਇਸ ਤੋਂ ਇਲਾਵਾ ਵੀਰ ਜੀ ਹੋਰ ਕੀ ਨੁਕਸਾਨ ਹੋਇਆ ਤੁਹਾਡਾ?
ਹੋਰ ਦੇਖੋ ਜੀ, ਉਹ ਟੈਂਕੀ ਥੱਲੇ ਗਾਰਡਰ ਰੱਖੇ ਦੇ ਸੀ ਦੋ, ਉਹਦੇ ਵਿੱਚੋਂ ਇੱਕ ਗਾਰਡਰ ਤੁਸੀਂ ਦੇਖ ਸਕਦੇ ਹੋ ਕੈਮਰਾਮੈਨ ਨੂੰ ਦਿਖਾ ਕੇ ਵੀ ਇੱਕ ਗਾਰਡਰ ਉਹ ਕੱਢ ਕੇ ਲੈ ਗਿਆ, ਟੈਂਕੀ ਟੇਢੀ ਹੋ ਗਈ ਆ ਤੇ ਉਹ ਫਿਰ ਉਹਨਾਂ ਕੋਲ ਦੂਸਰਾ ਗਾਰਡਰ ਨਹੀਂ ਨਿਕਲਿਆ ਉਹਦੇ ਵਿੱਚੋਂ।
ਠੀਕ। ਅੱਛਾ ਜੀ, ਠੀਕ ਹੈ। ਹੋਰ?
ਬਾਕੀ ਇਹਦੇ ਪੁਰਾਣੇ ਜੈਕ ਸਾਡੇ ਗੱਡੀਆਂ ਦੇ ਕੰਮ ਕਰਨ ਵਾਲੇ ਸੀ, ਉਹ ਜੈਕ ਕਾਫੀ ਪੰਜ ਛੇ ਮੇਰੇ ਖਿਆਲ ਜੈਕ ਲੈ ਗਏ ਆ।
ਬੈਟਰੀਆਂ ਬੜੀਆਂ ਗਈਆਂ।
ਬੈਟਰੀਆਂ ਤਿੰਨ ਕੁ ਦੇ ਕਰੀਬ ਬੈਟਰੀਆਂ ਸਾਡੀਆਂ ਗੱਡੀਆਂ ਦੀ ਕੱਢ ਲਈਆਂ ਉਹਨਾਂ ਨੇ। ਤੇ ਸੰਗਲ ਵੀ ਤੁਹਾਨੂੰ ਦੱਸਿਆ, ਹੋਰ ਐਕਸਲ ਹੀ ਗੱਡੀ ਕਰੇਟਾ ਦਾ ਹੀ ਕੰਮ ਕਰ ਰਹੇ ਸੀ, ਉਹਦਾ ਹੈੱਡ ਲੈ ਗਏ, ਐਕਸਲ ਲੈ ਗਏ, ਮਤਲਬ ਨਿੱਕਾ ਮੋਟਾ ਕਿੰਨਾ ਸਮਾਨ ਜਿਹੜਾ ਜੋ ਸਾਨੂੰ ਚੇਤਾ ਹੀ ਨਹੀਂ ਆ ਰਿਹਾ ਜੀ।
ਨਿੱਕਾ ਨਿੱਕਾ ਸਮਾਨ ਤਾਂ ਬਹੁਤ ਜ਼ਿਆਦਾ ਹੋਇਆ।
ਮਤਲਬ ਵੀ ਤੁਹਾਡਾ ਜਿਹੜਾ ਕਾਰੋਬਾਰ ਹੈ ਕਾਫੀ ਖਿਲਰਿਆ ਹੋਇਆ ਵਾ ਤੇ ਇਹ ਜਿਹੜਾ ਲਾਰਜ ਸਕੇਲ ਤੇ ਕੰਮ ਆ, ਅਜੇ ਤੱਕ ਤੁਹਾਡੇ ਕੋਲ ਅਨੁਮਾਨ ਤੱਕ ਨਹੀਂ, ਜਿਹੜੀਆਂ ਮੇਨ ਮੇਨ ਮੋਟੀ ਮੋਟੀ ਡਿਟੇਲ ਹੈ ਉਹੀ ਤੁਹਾਨੂੰ ਨਜ਼ਰ ਆ ਰਹੀ ਹੈ ਤੇ ਨੁਕਸਾਨ ਜਿਹੜਾ ਵੱਡਾ ਹੋਇਆ।
ਹਾਂਜੀ ਹਾਂਜੀ ਹਾਂਜੀ, ਹਾਂ, ਉਹ ਨਜ਼ਰ ਆ ਰਹੀ ਹੈ ਜੀ ਸਾਨੂੰ। ਨੁਕਸਾਨ ਕਾਫੀ ਹੋ ਗਿਆ ਜੀ ਸਰ।
ਪਰ ਜੇਕਰ ਵੇਖਿਆ ਜਾਏ ਇੰਨਾ ਹੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਸਮਾਨ ਲੈ ਕੇ ਗਏ ਨੇ ਚੋਰ, ਇਹਦਾ ਮਤਲਬ ਕੋਈ ਗੱਡੀ ਲੋਡ ਵਾਲੀ, ਕੋਈ ਵੱਡੀ ਗੱਡੀ ਦਾ ਉਹਨਾਂ ਨੇ ਵਿਉਂਤਬੰਦੀ ਕੋਈ ਇੰਤਜ਼ਾਮ ਕਰਕੇ ਲਿਆਂਦਾ ਹੋਊਗਾ।
ਹਾਂਜੀ, ਨਹੀਂ, ਗੱਡੀ ਤੋਂ ਬਗੈਰ ਉਹ ਸਮਾਨ ਖੜ ਹੀ ਨਹੀਂ ਸਕਦੇ ਜੀ ਇਹਨੂੰ।
ਖੜ ਹੀ ਨਹੀਂ ਸਕਦੇ।
ਹਾਂ, ਨਹੀਂ ਖੜ ਸਕਦੇ।
ਤੇ ਹੁਣ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇੱਕ ਤੇ ਬੰਦੇ ਫੜੇ ਜਾਣ ਜੀ, ਸਾਡਾ ਸਮਾਨ ਸਾਨੂੰ ਮਿਲ ਜੇ।
ਜੀ ਜੀ ਜੀ।
ਇੱਕ ਪੁਲਿਸ ਨੂੰ ਚਾਹੀਦਾ ਰਾਤ ਇੱਥੇ ਗਸ਼ਤ ਗੁਸ਼ਤ, ਰੋਡ ਆ, ਹਾਈਵੇ ਆ, ਕੋਈ ਮਾੜੀ ਮੋਟੀ ਗਸ਼ਤ ਹੋਣੀ ਚਾਹੀਦੀ ਹੈ ਜੀ।
ਹਾਂਜੀ।
ਬਾਕੀ ਦੁਕਾਨਦਾਰ ਵੀ।
ਔਰ ਜੇ ਪੁਲਿਸ ਦੀ ਗਸ਼ਤ ਹੋਵੇ ਤੇ ਫਿਰ ਕਿਤੇ ਨਾ ਕਿਤੇ ਕੋਈ ਖੜਕਾ, ਕੋਈ ਪੈੜ ਦੱਬੀ ਜਾ ਸਕਦੀ ਹੈ।
ਹਾਂਜੀ, ਬਿਲਕੁਲ ਜੀ ਬਿਲਕੁਲ, ਨੁਕਸਾਨ ਹੋਣ ਤੋਂ ਬਚ ਸਕਦਾ ਜੀ।
ਠੀਕ ਹੈ ਜੀ। ਸੋ ਇਹ ਜੋ ਵੀਰ ਸਨ ਮਕੈਨਿਕ ਪੀੜਤ, ਜਿਨ੍ਹਾਂ ਦਾ ਵੱਡਾ ਨੁਕਸਾਨ ਜਿਹੜਾ ਇਸ ਚੋਰੀ ਦੀ ਵਾਰਦਾਤ ਨੂੰ ਲੈ ਕੇ ਹੋਇਆ। ਉਹਨਾਂ ਦੱਸਿਆ ਕਿ ਜਿਹੜੀਆਂ ਗਾਡਰਾਂ ਤੱਕ ਸੀ ਪਿੱਛੇ, ਜਿਵੇਂ ਤੁਹਾਨੂੰ ਕੈਮਰੇ 'ਚ ਦਿਖਾਇਆ ਕਿ ਉੱਪਰੋਂ ਟੈਂਕੀ ਦੇ ਉੱਪਰੋਂ, ਬਾਥਰੂਮ ਦੇ ਉੱਪਰੋਂ ਜਿਹੜੇ ਗਾਡਰ ਸੀ, ਉਹ ਵੀ ਚੋਰ ਜਿਹੜੇ ਨੇ ਉਹਨਾਂ ਨੂੰ ਵੀ ਹੱਥ ਫੇਰ ਗਏ ਨੇ। ਬੈਟਰੀਆਂ ਦੀ ਗੱਲ ਕੀਤੀ ਗਈ ਹੈ, ਇਸ ਤੋਂ ਇਲਾਵਾ ਵੱਡੇ ਸੰਗਲ ਨੇ ਜਿਹੜੇ, ਇੱਥੋਂ ਤੱਕ ਕਿ ਗੱਡੀਆਂ ਦੇ ਟਾਇਰ ਤੱਕ ਜਿਹੜੇ ਨੇ ਉਹ ਵੀ ਖੋਲ੍ਹ ਕੇ ਲੈ ਗਏ ਨੇ। ਸੋ ਉਹਨਾਂ ਦਾ ਜਿਹੜਾ ਭਾਰੀ ਨੁਕਸਾਨ ਹੋਇਆ, ਉਹਨਾਂ ਨੇ ਆਪਣੇ ਇਨਸਾਫ ਦੀ ਮੰਗ ਕਰਦਿਆਂ ਹੋਇਆ ਕਿਹਾ ਕਿ ਜਿੱਥੇ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਜਿਹੜਾ ਕਾਬੂ ਕੀਤਾ ਜਾਵੇ, ਉੱਥੇ ਹੀ ਉਹ ਗਸ਼ਤ ਦੀ ਜਿਹੜੀ ਆ ਮੰਗ ਕੀਤੀ ਜਾ ਰਹੀ ਉਹਨਾਂ ਵੱਲੋਂ ਕਿ ਜਿਵੇਂ ਸਾਹਮਣੇ ਤੁਹਾਨੂੰ ਦੱਸ ਦਈਏ ਕਿ ਇਹ gurdaspur ਪਠਾਨਕੋਟ ਨੈਸ਼ਨਲ ਹਾਈਵੇ ਆ, ਜਿੱਥੇ ਕੋਈ ਵੀ ਰਾਤ ਨੂੰ ਜਿਹੜੀ ਆ ਗਸ਼ਤ ਜਿਹੜੀ ਉਹ ਨਜ਼ਰ ਨਹੀਂ ਆਉਂਦੀ। ਉਹਨਾਂ ਦਾ ਕਹਿਣਾ ਕਿ ਜੇਕਰ ਇੱਥੇ ਕਿਤੇ ਨਾ ਕਿਤੇ ਪੁਲਿਸ ਦੀ ਗਸ਼ਤ ਵੀ ਹੋਵੇ, ਪੁਲਿਸ ਦੀ ਮੁਸਤੈਦੀ ਵੀ ਹੋਵੇ ਤੇ ਜਿਹੜੇ ਚੋਰ ਨੇ, ਚੋਰਾਂ ਨੂੰ ਕੋਈ ਨਾ ਕੋਈ ਪੁਲਿਸ ਦਾ ਡਰ ਖੌਫ ਹੋਵੇ। ਪਰ ਹੁਣ ਜਿਹੜੇ ਚੋਰਾਂ ਦੇ ਹੌਸਲੇ ਪੂਰੀ ਤਰ੍ਹਾਂ ਬੁਲੰਦ ਨੇ, ਉੱਥੇ ਕਿਤੇ ਨਾ ਕਿਤੇ ਪੁਲਿਸ ਦੀ ਗਸ਼ਤ ਦੀ ਵੀ ਘਾਟ ਜਿਹੜੀ ਆ ਨਜ਼ਰ ਆ ਰਹੀ ਹੈ। ਸੋ ਪੁਲਿਸ ਪ੍ਰਸ਼ਾਸਨ ਤੋਂ ਗਸ਼ਤ ਦੀ ਵੀ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਇਹ ਹੈ ਕਿ ਸਿਟੀ ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਇਹ ਚੋਰ ਕਾਬੂ ਕੀਤੇ ਜਾਂਦੇ ਨੇ ਜਾਂ ਇਹ ਇਸੇ ਤਰ੍ਹਾਂ ਹੀ ਚੋਰੀਆਂ ਦਾ ਸਿਲਸਿਲਾ ਜਿਹੜਾ ਬਾਦਸਤੂਰ ਜਾਰੀ ਰਹਿੰਦਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।